ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣ ਸਿੱਖ ਪੰਥ ਦੇ ਧਾਕੜ ਜਥੇਦਾਰ ਮੰਨੇ ਜਾਂਦੇ ਅਕਾਲੀ ਫੂਲਾ ਸਿੰਘ ਦੇ ਰਾਹ ਤੇ ਚੱਲਦੇ ਦਿਖਾਈ ਦੇ ਰਹੇ ਨੇ। ਦਰਅਸਲ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਅੱਜ ਬਿਆਨ ਜਾਰੀ ਕਰਕੇ ਸਾਫ਼ ਕਰ ਦਿੱਤਾ ਗਿਆ ਕਿ akali dal ਦੀ ਭਰਤੀ ਦਾ ਕੰਮ ਅਕਾਲ ਤਖਤ ਵੱਲੋਂ ਬਣਾਈ ਗਈ ਕਮੇਟੀ ਹੀ ਕਰੇਗੀ, ਜਦਕਿ akali dal ਆਪ ਮੁਹਾਰੇ ਭਰਤੀ ਕਰ ਚੁੱਕਿਆ ਹੈ। ਜਥੇਦਾਰ ਸਾਹਿਬ ਦੇ ਸਖਤੀ ਭਰੇ ਇਸ ਬਿਆਨ ਦੀ ਬਹੁਤ ਸਾਰੇ ਸਿੱਖ ਆਗੂਆਂ ਵੱਲੋਂ ਸ਼ਲਾਘਾ ਵੀ ਕੀਤੀ ਜਾ ਰਹੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਅੱਜ ਫਿਰ ਇੱਕ ਵੱਡਾ ਬਿਆਨ ਦਿੰਦਿਆਂ akali dal ਵੱਲੋਂ ਕੀਤੀ ਗਈ ਭਰਤੀ ਨੂੰ ਬੋਗਸ ਦੱਸਿਆ ਗਿਆ ਹੈ ਅਤੇ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਸ਼ੁਰੂ ਕਰਨ ਦੀ ਗੱਲ ਆਖੀ ਗਈ ਹੈ। ਜਥੇਦਾਰ ਸਾਹਿਬ ਦੇ ਇਸ ਬਿਆਨ akali dal ਵਿੱਚ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ, ਕਿਉਂਕਿ akali dal ਤਾਂ ਆਪ ਮੁਹਾਰੇ ਕਦੋਂ ਦਾ ਭਰਤੀ ਦਾ ਕੰਮ ਖਤਮ ਵੀ ਕਰ ਚੁੱਕਿਆ ਹੈ। ਦਰਅਸਲ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਦੇ ਲਈ 7 ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਸ ਦੇ 2 ਮੈਂਬਰ ਐਡਵੋਕੇਟ harjindersinghdhami ਅਤੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਅਸਤੀਫਾ ਦੇ ਚੁੱਕੇ ਨੇ। ਧਾਮੀ ਨੂੰ ਇਸ ਕਮੇਟੀ ਦਾ ਕੋਆਰਡੀਨੇਟਰ ਨਿਯੁਕਤ ਕੀਤਾ ਗਿਆ ਸੀ। ਇਸ ਮਾਮਲੇ ਤੇ ਬੋਲਦਿਆਂ ਜਥੇਦਾਰ ਨੇ ਆਖਿਆ ਕਿ 5 ਮੈਂਬਰੀ ਕਮੇਟੀ ਵਿੱਚੋਂ ਹੀ ਕਮੇਟੀ ਦਾ ਕੋਆਰਡੀਨੇਟਰ ਨਿਯੁਕਤ ਕੀਤਾ ਜਾਵੇਗਾ, ਜੋ ਭਰਤੀ ਦੀ ਕਾਰਵਾਈ ਨੂੰ ਅੱਗੇ ਵਧਾਵੇਗਾ। ਜਿਵੇਂ ਹੀ ਜਥੇਦਾਰ ਸਾਹਿਬ ਦਾ ਇਹ ਬਿਆਨ ਮੀਡੀਆ ਵਿੱਚ ਸਾਹਮਣੇ ਆਇਆ ਤਾਂ ਬਹੁਤ ਸਾਰੇ ਸਿੱਖ ਆਗੂਆਂ ਅਤੇ ਸ਼੍ਰੋਮਣੀ ਕਮੇਟੀ ਮੈਂਬਰਾਂ ਵੱਲੋਂ ਇਸ ਬਿਆਨ ਦੀ ਸ਼ਲਾਘਾ ਕੀਤੀ ਗਈ। ਸ਼੍ਰੋਮਣੀ ਕਮੇਟੀ ਮੈਂਬਰ ਭਾਈ ਮਨਜੀਤ ਸਿੰਘ ਨੇ ਆਖਿਆ ਕਿ ਅਸੀਂ ਜਥੇਦਾਰ ਸਾਹਿਬ ਦੇ ਬਿਆਨ ਦੀ ਸ਼ਲਾਘਾ ਕਰਦੇ ਹਾਂ, ਕਿਉਂਕਿ ਜਥੇਦਾਰ ਸਾਹਿਬ ਨੇ ਸਪਸ਼ਟ ਸ਼ਬਦਾਂ 'ਚ ਆਖ ਦਿੱਤਾ ਹੈ ਕਿ 2 ਦਸੰਬਰ ਦੇ ਫੈਸਲੇ ਇਨ ਬਿਨ ਲਾਗੂ ਹੋ ਕੇ ਰਹਿਣਗੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਜੋ ਬਿਆਨ ਦਿੱਤਾ ਹੈ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਵਾਲੀ ਹੈ ਉਹੋ ਹੀ ਵੈਲਿਡ ਆ ਔਰ ਉਹੋ ਹੀ ਉਹਨਾਂ ਵਿੱਚੋਂ ਕਿਸੇ ਨੂੰ ਅੱਗੇ ਜਿਹੜਾ ਆਗੂ ਲਾਇਆ ਜਾਊਗਾ ਤੇ ਭਰਤੀ ਜਿਹੜੀ ਆ ਉਹ ਸ਼ੁਰੂ ਕਰਾਈ ਜਾਊਗੀ। ਤੇ ਪਿਛਲੀ ਜਿਹੜੀ ਭਰਤੀ ਹੋਈ ਆ ਉਹ ਸਾਰੀ ਭਰਤੀ ਜਿਹੜੀ ਆ ਉਹਨਾਂ ਨੇ ਰੱਦ ਕਰ ਦਿੱਤੀ ਆ। ਔਰ ਨਾਲ ਦੀ ਨਾਲ ਜਦੋਂ ਉਹਨਾਂ ਨੂੰ ਇਹ ਗੱਲ ਪੁੱਛੀ ਗਈ ਹੈ ਕਿ ਤੁਹਾਡੀ ਵੀ ਆਂਦੇ ਆ ਤਿਆਰੀ ਆ, ਤਾਂ ਉਹਨਾਂ ਨੇ ਕਿਹਾ ਮੈਂ ਆਪਣਾ ਬੈਗ ਜਿਹੜਾ ਹੈ ਉਹ ਬੰਨ੍ਹ ਕੇ ਰੱਖਿਆ ਹੈ। ਲੇਕਿਨ 2 ਤਰੀਕ ਤੇ ਜਿੰਨੇ ਫੈਸਲੇ ਹੋਏ ਆ ਉਹ ਸਾਰੇ ਫੈਸਲੇ ਇਨ ਬਿਨ ਲਾਗੂ ਹੋਣਗੇ ਔਰ ਉਹ ਜਿਹੜੇ 2 ਤਰੀਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਹਜ਼ੀਰ ਤੋਂ ਹੋਏ ਆ। ਸੋ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਉਹਨਾਂ ਨੇ ਇਸ ਵੇਲੇ ਬਿਆਨ ਦਿੱਤਾ, ਹੁਕਮ ਦਿੱਤਾ, ਉਹਦੀ ਸ਼ਲਾਘਾ ਕਰਦਾ। ਤੇ ਪੰਜ ਮੈਂਬਰੀ ਕਮੇਟੀ ਜਿਹੜੀ ਰਹਿ ਗਈ ਆ, ਦੋ ਮੈਂਬਰ ਸਾਹਿਬਾਨ ਤੋਂ ਚੋਂ ਅਸਤੀਫਾ ਦੇ ਗਏ ਨੇ, ਧਾਮੀ ਸਾਹਿਬ ਤੇ ਬਡੂੰਗਰ ਸਾਹਿਬ, ਤੇ ਜਿਹੜੇ ਪੰਜ ਮੈਂਬਰੀ ਕਮੇਟੀ ਆ ਉਹੋ ਹੀ ਉਹਨਾਂ ਨੇ ਕਿਹਾ ਹੈ ਕਿ ਉਹ ਵੈਲਿਡ ਆ, ਉਹਦੇ ਵਿੱਚੋਂ ਹੀ ਇੱਕ ਆਗੂ ਲਾਇਆ ਜਾਊਗਾ। ਸੋ ਉਹ ਜਲਦੀ ਤੋਂ ਜਲਦੀ ਜਿਹੜੀ ਆਪਣੀ ਭਰਤੀ ਦੀ ਪ੍ਰਕਿਰਿਆ ਹੈ ਉਹਨੂੰ ਸ਼ੁਰੂ ਕੀਤਾ ਜਾਵੇ ਤੇ ਸਾਰੇ ਖਾਲਸਾ ਪੰਥ ਨੂੰ ਆਵਾਜ਼ ਦੇ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਪਣੀ ਸਰਪ੍ਰਸਤੀ ਹੇਠ ਜਿਹੜੀ ਆ ਸ਼੍ਰੋਮਣੀ akali dal ਦੀ ਭਰਤੀ ਕਰਾਈ ਜਾਵੇ, ਤਾਂ ਕਿ ਸਾਰੇ ਜਥੇਬੰਦੀਆਂ ਔਰ ਸਾਰਾ ਪੰਥ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਇਕੱਠੇ ਹੋਵੇ ਤੇ ਸ਼੍ਰੋਮਣੀ akali dal ਜਿਹੜਾ ਹੈ ਮਜ਼ਬੂਤ ਹੋਵੇ, ਇੱਕ ਜਿਹੜੀ ਆ ਰੀਜਨਲ ਪਾਰਟੀ ਆ, ਪੰਥ ਦੀ ਪਾਰਟੀ ਆ, ਪੰਜਾਬ ਦੀ ਪਾਰਟੀ ਆ, ਸਰਬ ਸਾਂਝੀਵਾਲਤਾ ਦੀ ਪਾਰਟੀ ਆ ਔਰ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਆ। ਸੋ ਮੈਂ ਸਿੰਘ ਸਾਹਿਬ ਦੇ ਬਿਆਨ ਦਾ ਜਿਹੜਾ ਹੈ ਉਹ ਸਵਾਗਤ ਕਰਦਾ।
ਇਸੇ ਤਰ੍ਹਾਂ ਅਕਾਲੀ ਆਗੂ ਚਰਨਜੀਤ ਸਿੰਘ ਬਰਾੜ ਨੇ ਆਖਿਆ ਹੈ ਕਿ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਵੱਲੋਂ ਸਖਤ ਆਦੇਸ਼ ਕੀਤੇ ਗਏ ਨੇ, ਉਹ ਬੇਹੱਦ ਸ਼ਲਾਘਾਯੋਗ ਹੈ, ਕਿਉਂਕਿ ਉਹਨਾਂ ਦਾ ਇਹ ਫੈਸਲਾ ਸ਼੍ਰੋਮਣੀ akali dal ਦੀ ਬਿਹਤਰੀ ਲਈ ਇੱਕ ਮੀਲ ਪੱਥਰ ਸਾਬਤ ਹੋਵੇਗਾ।
ਦਿਲ ਦੀਆਂ ਗਹਿਰਾਈਆਂ ਚੋਂ ਆਪਣੇ ਵੱਲੋਂ, ਸਮੁੱਚੇ ਸਿੱਖ ਜਗਤ ਵੱਲੋਂ ਔਰ ਖਾਸ ਕਰਕੇ ਸਾਰੇ ਆਪਣੇ ਸਾਥੀਆਂ ਵੱਲੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਜਿਸ ਸਪਸ਼ਟ ਸ਼ਬਦਾਂ ਦੇ ਵਿੱਚ ਪੰਜ ਮੈਂਬਰੀ ਕਮੇਟੀ ਨੂੰ ਭਰਤੀ ਤੁਰੰਤ ਸ਼ੁਰੂ ਕਰਨ ਦਾ ਹੁਕਮ ਤੇ ਆਦੇਸ਼ ਦਿੱਤਾ ਹੈ, ਜਿਹੜੀ ਬਿਨਾਂ ਸਲਾਹ ਤੋਂ 2 ਦਸੰਬਰ ਦੇ ਹੁਕਮਨਾਮੇ ਤੋਂ ਬਾਹਰ ਜਾ ਕੇ ਭਰਤੀ ਕੀਤੀ ਗਈ ਸੀ, ਉਹਦੇ ਇੱਕ ਕਿਸਮ ਦਾ ਸਹਿਮਤੀ ਨਾ ਦਿੰਦੇ ਹੋਏ ਸਪਸ਼ਟ ਸ਼ਬਦਾਂ ਦੇ ਵਿੱਚ ਭਰਤੀ ਨਵੇਂ ਸਿਰੋਂ ਸ਼ੁਰੂ ਕਰਨ ਦਾ ਜਿਹੜਾ ਆਦੇਸ਼ ਦਿੱਤਾ, ਇਹਦੇ ਲਈ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ, ਕਿਉਂਕਿ ਸ਼੍ਰੋਮਣੀ akali dal ਦੇ ਸਮੁੱਚੇ ਵਰਕਰਾਂ ਦੇ ਵਿੱਚ, ਸ਼੍ਰੋਮਣੀ akali dal ਦੇ ਸਾਰੇ ਲੀਡਰਾਂ ਦੇ ਵਿੱਚ ਬੜਾ ਵੱਡਾ ਭੰਬਲ ਭੂਸਾ ਖੜਾ ਹੋਇਆ ਹੋਇਆ ਸੀਗਾ ਔਰ ਬੜੀ ਦੁਵਿਧਾ ਪਈ ਹੋਈ ਸੀਗੀ। ਅੱਜ ਉਸ ਦੁਵਿਧਾ ਨੂੰ ਦੂਰ ਕਰਨ ਲਈ ਜਿੱਥੇ ਅਕਾਲ ਪੁਰਖ ਦਾ, ਵਾਹਿਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਆਂ, ਉੱਥੇ ਜਥੇਦਾਰ ਸਾਹਿਬ ਦਾ ਫਿਰ ਇੱਕ ਵਾਰੀ ਧੰਨਵਾਦ ਕਰਦੇ ਆਂ ਕਿ ਬਹੁਤ ਵੱਡਾ ਇੱਕ ਅੱਜ ਮੀਲ ਪੱਥਰ ਸਾਬਤ ਹੋਵੇਗਾ ਸ਼੍ਰੋਮਣੀ akali dal ਨੂੰ ਕਾਮਯਾਬ ਕਰਨ ਲਈ ਆਜ਼ਾਦਾਨਾ ਤੌਰ ਤੇ ਭਰਤੀ ਸ਼ੁਰੂ ਕਰਨ ਦਾ ਇਹ ਮੁਹਿੰਮ। ਤੇ ਮੈਂ ਬੇਨਤੀ ਕਰੂੰਗਾ ਪੰਜ ਮੈਂਬਰੀ ਕਮੇਟੀ ਨੂੰ ਵੀ ਕਿ ਤੁਰੰਤ ਕੱਲ ਜਾਂ ਪਰਸੋਂ ਦੀ ਮੀਟਿੰਗ ਰੱਖ ਕੇ ਤੇ ਭਰਤੀ ਜਿਹੜੀ ਹੈ ਉਹ ਸਟਾਰਟ ਕਰਨ ਦਾ ਜਿਹੜਾ ਹੈਗਾ ਮੁੱਢ ਬੰਨਿਆ ਜਾਵੇ।
ਦੱਸ ਦਈਏ ਕਿ ਇਸ ਤੋਂ ਇਲਾਵਾ ਐਸਜੀਪੀਸੀ ਮੈਂਬਰ ਜਥੇਦਾਰ ਸੁਰਿੰਦਰ ਸਿੰਘ ਭੁੱਲੇਵਾਲ ਰਾਠਾ, ਮਾਸਟਰ ਮਿੱਠੂ ਸਿੰਘ ਕਾਨੋਕੇ, ਜਥੇਦਾਰ ਸਤਵਿੰਦਰ ਸਿੰਘ ਟੌਹੜਾ ਅਤੇ ਮਨਜੀਤ ਸਿੰਘ ਚੰਗਾਲ ਵੱਲੋਂ ਵੀ ਜਥੇਦਾਰ ਸਾਹਿਬ ਵੱਲੋਂ ਸੁਣਾਏ ਗਏ ਹੁਕਮਾਂ ਦੀ ਸ਼ਲਾਘਾ ਕੀਤੀ ਗਈ ਹੈ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਜਥੇਦਾਰ ਸਾਹਿਬ ਵੱਲੋਂ ਕੀਤੇ ਗਏ ਇਹਨਾਂ ਆਦੇਸ਼ਾਂ ਤੇ ਕੀ ਕਾਰਵਾਈ ਹੁੰਦੀ ਹੈ। Bureau report, Hamdard TV.